ਦੇਸ਼ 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 ਦੇ ਲਈ ਸ਼ਹੀਦ ਹੋਇਆ।
ਸ਼ਹਾਦਤ।
ਉਹ ਪਹਿਲੇ ਬੋਲਦਾ ਦਾ ਵੀ ਦੇਸ਼ ਕੇ ਲਈ।
ਪਹਿਲਾਂ ਤੋਂ ਹੀ ਜਜ਼ਬਾ ਸੀ ਦੇਸ਼ ਲਈ।
ਹਾਂ, ਜਜ਼ਬਾ, ਹਾਂ, ਬਹੁਤ, ਹਾਂ, ਵੀ ਦੇਸ਼ ਲਈ, ਦੇਸ਼ ਤੋਂ ਉੱਪਰ ਹਮਾਰੇ ਤੇ ਕੋਈ ਚੀਜ਼ ਨਹੀਂ ਹੈ। ਦੇਸ਼ ਹਮਾਰਾ ਹੈ ਤਾਂ ਸਭ ਕੁਝ ਹੈ।
ਕੋਈ ਸਰਕਾਰ ਤੋਂ ਮੰਗ ਜਾਂ ਕੋਈ ਮਤਲਬ ਹੁਣ ਜਿਸ ਤਰ੍ਹਾਂ ਦੇ ਨਾਲ ਪਰਿਵਾਰ ਦੇ ਵਿੱਚ ਮਗਰ ਕੌਣ ਰਹਿ ਗਿਆ, ਤੁਹਾਡੀ ਕੋਈ ਮੰਗ?
ਮੇਰੇ ਇੱਕ ਬੇਟਾ, ਇੱਕ ਬੇਟੀ ਰਹਿ ਗਈ ਹੈ। ਦੋਵੇਂ ਪੜ੍ਹੇ ਲਿਖੇ ਬੈਠੇ ਨੇ। ਹਾਂ ਹਾਂ।
ਉਹਨਾਂ ਲਈ ਸਰਕਾਰ ਤੋਂ ਕੋਈ ਮੰਗ ਕਰਦੇ?
ਉਹਨਾਂ ਸਰਕਾਰ ਤੋਂ ਮੰਗ ਇਹ ਹੀ ਹੈ ਵੀ ਇੱਕ ਜਾਂ ਉਹਨਾਂ ਦੇ, ਹਾਂ, ਵੀ ਜੋ ਹੱਕ ਬਣਦਾ ਉਹਨਾਂ ਬੱਚਿਆਂ ਨੂੰ ਮਿਲਣਾ ਚਾਹੀਦਾ ਹੈ। ਇਹ ਤਾਂ ਹਾਂ ਹਾਂ ਹਾਂ।
ਜਿਸ ਤਰ੍ਹਾਂ ਤੁਸੀਂ ਦੱਸ- ਤੁਸੀਂ ਦੱਸਦੇ ਸੀਗੇ ਕਿ ਇਹ ਇਕੱਲਾ ਹੀ ਪਰਿਵਾਰ ਨੂੰ ਚਲਾਉਂਦਾ ਸੀ, ਕਮਾਉਣ ਵਾਲਾ ਸੀ, ਤਾਂ ਹੁਣ ਮਗਰ ਕਮਾਉਣ ਵਾਲਾ ਕੋਈ ਨਹੀਂ ਹੈ।
ਹੁਣ ਤਾਂ ਮੇਰੇ ਤੇ ਬੋਝ ਆ ਗਿਆ ਨਾ, ਹੁਣ ਤਾਂ ਮੇਰੇ ਤੇ ਆ ਗਿਆ ਤੇ ਉਹ ਬੱਚੇ ਤਾਂ ਪੜ੍ਹਦੇ ਨੇ।
मेरा नाम A S I Tara Singh, एक सौ तिरानवे बटालियन बी एस एफ। ये हमारा एक कांस्टेबल था राजेंद्र सिंह और पंजाब के रहने वाला था। मैं इसके नज़दीक का हूँ, मेरा बठिंडा ਪੈਂਦਾ है और मैं अभी छुट्टी पर था और मेरे को रिकॉल किया कि जैसे मैं ट्रेन में था, अभी पहुंचा नहीं था। उधर पहुंचने से पहले मेरे को उधर से फ़ोन किया कि आप डायरेक्ट हमारे पास पहुंचना और लेकिन मैं उधर से वापस सीधा उधर शिलोंग पहुंचा। शिलोंग तकरीबन साढ़े आठ बजे पहुंच गया था। साढ़े आठ बजे जाके बताया कि ऐसे ऐसे राजेंद्र साहब अपना एक्सपायर हो गया, उनके साथ जाना है। और मैं बोला, सर, उसके क्या क्या कागज पत्र है? उसके कागज पत्र उन्होंने मेरे को डॉक्यूमेंट रिसीव किया। रिसीव करने के बाद रात को ढाई बजे फिर मैं वापस आया।
ਫੌਜ ਦੇ ਵਿੱਚ ਭਰਤੀ ਹੋਇਆ, ਬੜਾ ਜਜ਼ਬਾ ਸੀ ਦੇਸ਼ ਦੀ ਸੇਵਾ ਕਰਨ ਦਾ ਔਰ ਉਹ ਸੇਵਾ ਜੋ ਜਜ਼ਬਾ ਸੀ, ਬੀਐਸਐਫ ਦੇ ਵਿੱਚ ਸਾਡਾ ਨੌਜਵਾਨ ਰਜਿੰਦਰ ਸਿੰਘ ਭਰਤੀ ਹੋਇਆ ਔਰ ਡਿਊਟੀ ਦੇ ਦੌਰਾਨ ਉਹ ਸ਼ਹੀਦ ਹੋ ਗਿਆ। ਔਰ ਅੱਜ ਅਸੀਂ ਸਾਰੇ ਇੱਥੇ ਇਕੱਤਰ ਹੋਏ ਹਾਂ, ਉਹਨਾਂ ਦਾ ਅੰਤਿਮ ਸੰਸਕਾਰ ਹੋਇਆ ਹੈ, ਪਰਿਵਾਰ ਦੇ ਨਾਲ ਦੁੱਖ ਸਾਂਝਾ ਕੀਤਾ ਹੈ। ਪੰਜਾਬ ਸਰਕਾਰ ਵੱਲੋਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਵੀ ਸ਼ਰਧਾਂਜਲੀ ਜਿਹੜੀ ਹੈ ਦਿੱਤੀ ਹੈ ਔਰ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ, ਸਰਕਾਰ ਪਰਿਵਾਰ ਦੇ ਨਾਲ ਖੜ੍ਹੀ ਹੈ।
ਸਟੇਟ ਲੈਵਲ ਤੇ ਕੀ ਪ੍ਰਯਾਸ ਰਹਿਣਗੇ ਸਰ ਪਰਿਵਾਰ ਦੇ ਲਈ?
ਜੋ ਵੀ ਰੂਲਸ ਨੇ, ਜੋ ਵੀ ਕਾਨੂੰਨ ਨੇ, ਰੂਲਸ ਮੁਤਾਬਕ ਹਰ ਇੱਕ ਜਿਹੜੀ ਪਰਿਵਾਰ ਦੀ ਪਿੱਛੋਂ ਜੋ ਵੀ ਮਦਦ ਹੁੰਦੀ ਹੈ, ਉਹ ਸਾਰੀ ਮਦਦ ਜਿਹੜੀ ਹੈ ਪਰਿਵਾਰ ਦੀ ਕਰਵਾਈ ਜਾਊਗੀ। ਔਰ ਜੋ ਰਿਪੋਰਟ ਜਿਹੜੀ ਬੀਐਸਐਫ ਦੇ ਅਧਿਕਾਰੀ ਨੇ, ਉਹਨਾਂ ਦੀ ਜੋ ਵੀ ਰਿਪੋਰਟ ਆਉਣ ਦੇ ਹਿਸਾਬ ਨਾਲ ਜਦੋਂ ਸਰਕਾਰ ਕੋਲ ਪਹੁੰਚ ਗਈ, ਜੋ ਵੀ ਉਹਨਾਂ ਦੀ ਰੂਲਸ ਐਂਡ ਰੈਗੂਲੇਸ਼ਨ ਦੇ ਨਾਲ ਜੋ ਵੀ ਪਰਿਵਾਰ ਦੀ ਪਿੱਛੋਂ ਮਦਦ ਸਾਰੀ ਹਰ ਸਰਕਾਰ ਕਰੂ।